ਪਰ ਇਹ ਐਜ਼ ਅ ਡੀਐਸਪੀ ਪਰਤੀਨੈਂਟ ਰਕਲੀ ਐਸਪੀ ਜਿਹੜੇ ਕਿ ਇਹਨਾਂ ਦੇ ਪਿਤਾ ਜੀ ਸਰਮੈਲ ਸਿੰਘ ਪੁੱਲਰ ਜਿਹੜੇ ਪੰਜਾਬ ਦੇ ਡੀਜੀਪੀ ਰਹੇ ਨੇ ਉਹਨਾਂ ਨੇ ਇਹਨਾਂ ਨੂੰ ਆਊਟ ਆਫ ਦਾ ਵੇਅ ਜਾ ਕੇ ਪਰਤੀਤਾਇਆ ਸੀਗਾ ਇਹ ਵੈਸੇ ਤਾਂ ਜੇ ਸਹੀ ਪੁੱਛਿਆ ਜਾਵੇ ਤੇ ਇਹ ਕੌਨਸਟੇਬਲ ਰੈਂਕ ਦੇ ਵੀ ਕਾਬਲ ਨਹੀਂ ਹੈ ਜਿੱਦ ਸੇ ਇੱਕ ਕੱਲੇ ਦੋਸ਼ ਹੈ ਕਿ ਇਹ ਬਿਲਕੁਲ ਫੈਕਟ ਹੈ ਫੈਕਟ ਨਹੀਂ ਤੁਸੀਂ ਆਪ ਦੇਖੋ ਵੀ ਇੱਕ ਸਰਵਿੰਗ ਆਫੀਸਰ ਆਪਣੇ ਬੱਚੇ ਨੂੰ ਇਹ ਕਹਿ ਕੇ ਭਰਤੀ ਕਰਾ ਰਿਹਾ ਵੀ ਤਰਸ ਦੇ ਦਾਤ ਕਾ ਦਾ ਤਰਸ ਕਿਸ ਚੀਜ਼ ਦਾ ਤਰਸ ਬੀ ਬਹੁਤ ਗਰੀਬ ਹੋਣੀ ਹੈ ਤਦ ਹੀ ਫਿਰ ਇੰਨਾ ਪੈਸਾ ਕੱਟੇ ਮੈਂ ਇੰਗਲਿਸ਼ ਅੰਗਰੇਜ਼ੀ ਦਾ ਲਫ਼ਜ਼ ਯੂਜ਼ ਕਰਦਾ ਵੂਮਨ ਆਈਜ਼ ਰੇ ਨੇ ਜਿੰਨੂੰ ਆਪਾਂ ਤੁਸੀਂ ਐਕਸਪਲੇਨ ਕਰਦੇ ਹੋ ਵੀ ਉਹ ਕੀ ਹੁੰਦਾ ਜਿੰਨਾ ਦੀ ਬਾਜ ਹਾਂਜੀ ਬਿਲਕੁਲ ਇਹ ਦੋ ਦਿਨ ਪਹਿਲਾਂ ਕਿਤੇ ਸੀਬੀਆਈ ਦਾ ਜਿੱਦਾਂ ਟਰੈਪ ਲੱਗਾ ਸੀ ਇਹ ਕਹਿੰਦੇ ਕਿਸੇ ਨਾ ਕਿਸੇ ਹੋਟਲਸ ਕਾਬੂ ਹੋਣਾ ਸੀ ਤੇ ਦੂਸਰੀ ਗੱਲ ਵੀ ਜਿਹੜੀ ਸਰੇ ਆਮ ਹੀ ਸਾਹਮਣੇ ਆ ਜਾਣੀ ਸੀ ਜਿਹੜੀ ਸੀਬੀਆਈ ਆਕੇ ਉਹਨਾਂ ਨੂੰ ਦਬੋਚ ਦਿਆ ਮੀਡੀਆ ਦੇ ਖਬਰਾਂ ਉਚਾਰ ਪੰਜਾਬ ਸਰਕਾਰ ਕੀ ਕਰਦੀ ਪੰਜਾਬ ਸਰਕਾਰ ਨਹੀਂ ਉਹ ਡਰਾਮਾ ਸਰਕਾਰ ਹੈ ਜੀ ਸਿਰਫ ਡਰਾਮੇ ਕਰਵਾ ਲਓ ਉਹਨਾਂ ਕੋ ਜੀ ਉਹਦਾ ਸੰਭਾਲਿਆ ਸੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਇਹਨਾਂ ਨੇ ਤਾਂ ਉਹਦਾ ਹੀ ਗੁਜਰਾਤ ਇਲੈਕਸ਼ਨ ਤੇ ਜਾ ਕੇ ਅਨਾਉਂਸ ਕਰਤਾ ਸੀ ਵੀ ਅਸੀਂ ਤੇ ਖਤਮ ਕਰਤਾ ਆਪਣੀ ਸਟੇਜਾਰੋਥ ਆ ਆ ਕਿੱਥੋਂ ਆ ਗਿਆ ਜੀ ਸਾਰਾ ਕੁਝ ਔਰ ਇਹ ਬੜੇ ਸਾਰੇ ਪੋਲੀਟੀਸ਼ੀਨਾਂ ਨੂੰ ਮੈਸੇਜ ਜਿਹੜੇ ਕਰਪਟ ਨੇ ਕਰਪੀ ਨੇ ਜ਼ਿਆਦਾਤਰ ਇਹ ਨਹੀਂ ਦੱਸੋ ਤੁਸੀਂ ਇਹ ਦੇਖੋ ਕੋਈ ਬੰਦਾ ਨਹੀਂ ਬੋਲਿਆ ਸਿਵਾਏ ਸਰਦਾਰ ਸੁਖਪਾਲ ਸਿੰਘ ਖੈਰਾ ਦੇ ਕੋਈ ਬੰਦਾ ਇਸ ਟੌਪਿਕ ਤੇ ਸਟੇਟਮੈਂਟ ਨਹੀਂ ਦਿੰਦੀ ਕਿਸੇ ਕਾਰਨ ਕੀ ਹੈ ਕਾਰਨ ਸਾਰੇ ਚੋਰ ਕੁੱਤੀ ਰਲੇ ਆ ਤੁਸੀਂ ਵੀ ਇਸ ਦਾ ਹਿੱਸਾ ਰਹੇ ਹੋ ਅੱਜ ਤੁਸੀਂ ਬੋਲਦੇ ਪਿਓ ਡਰ ਲੱਗਦਾ ਥੋੜਾ ਮੈਨੂੰ ਪਤਾ ਡਰ ਲੱਗਦਾ ਵੀ ਇੰਡੀਆ ਜਾਓਗੇ ਕੋਈ ਪੰਜਾਬੀ ਦੀ ਕਹਾਵਤ ਹੈ ਵੀ ਨੰਗਾ ਪੁੱਤ ਚੋਰਾ ਚ ਖੇਡੇ ਮੈਨੂੰ ਨਹੀਂ ਡਰ ਲੱਗਦਾ ਕਤਲ ਦੀ ਗੱਲ ਕਰਾਂ ਕਤਲੇ ਤੋਂ ਛੋਟਾ ਜੁਰਮ ਹੈ ਕਿ ਵੱਡਾ ਬੱਧ ਇਹਨਾਂ ਨੇ ਕਤਲ ਵੀ ਕੀਤਾ ਹੋਇਆ ਹੈ ਜੀ ਇਹਨਾਂ ਨੇ ਭਰਤੀ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਪਿੰਡ ਦਾ ਨਾਮ ਹੀ ਦੱਸ ਦਿੰਨਾ ਜਿਸ ਪਿੰਡ ਦਾ ਮੁੰਡਾ ਇਹਨਾਂ ਨਾਲ ਸੜਕ ਤੇ ਜਾਂਦਿਆਂ ਇਹਨਾਂ ਦਾ ਝਗੜਾ ਹੋਇਆ ਉਹਦੇ ਨਾਲ ਇਹਨਾਂ ਗੋਲੀ ਮਾਰ ਕੇ ਮਾਰਿਆ ਤੇ ਇਹ ਇਹਨਾਂ ਦੇ ਡੀਐਸਪੀ ਭਰਤੀ ਹੋਣ ਤੋਂ ਪਹਿਲਾਂ ਹੀ ਇਹ ਇਹਨਾਂ ਦੇ ਹੱਥ ਕੂਨ ਨਾ ਰਗੇ ਹੋਏ ਜੀ ਪਰ ਜਦੋਂ ਪਹਿਲੇ ਹੀ ਭਰਤੀ ਫਿਰ ਉਹ ਸਾਰੇ ਜਿਹੜੇ ਬੈਕਗ੍ਰਾਉਂਡ ਚੈੱਕ ਹੁੰਦਾ ਉਹ ਕਿੱਥੇ ਗਿਆ ਪਰਚਾ ਦਰਜ ਨਹੀਂ ਨਾ ਹੋਇਆ ਜੀ ਰਾਈਨਾ ਹੋ ਗਿਆ ਵੀ ਅਮੀਰ ਕਲਦੇ ਮਾਲਕ ਨੇ ਵੀ ਇਹ ਆਪਣੇ ਛੋਟੇ ਮਲਾਜ ਨੂੰ ਗੰਦੀ ਗਾਲ ਕੱਢ ਦਿੰਦੇ। ਤਾਂ ਉਹ ਮੰਨ ਲੈਨੇ ਆ। ਵੀ ਭਗਵਾਨ ਤਮਨ ਸਰਕਾਰ ਦਾ ਇਹ ਚਿਹਤਾ ਅਸਰ 2014 ਚ ਕੀ ਦੀ ਸਰਕਾਰ ਸੀ। ਉਸ ਉਸ ਸਰਕਾਰ ਦੇ ਵਿੱਚ ਵੀ ਇਹਨੂੰ ਇੱਕ ਬੈਸਟ ਪੋਸਾਵਾੜ ਦਿੱਤਾ ਗਿਆ। ਕੁਝ ਹਿੱਤ ਹੀ ਚਾਏ ਉਹ ਜੇ ਚਾਹੀਦੇ ਨਾ ਜਿਹੜੇ ਕੰਮ ਕਰਨ ਜਿਹੜੇ ਉਹਨਾਂ ਦੇ ਕਿਹਾਂ ਜੋ ਮਰਜ਼ੀ ਕਰੀ ਜਾਣ ਜੀ ਸਰ ਜੀ ਸਰ ਕਰਕੇ ਕੰਮ ਕਰੀ ਜਾਂ। ਕਰਨਾ ਹੋਇਆ ਦੇਖੋ ਜੀ ਇਹ ਤਾਂ ਕੰਮ ਮੈਂ ਲੱਗੇ ਵੀ ਕਾ ਮਾਰ ਕੇ ਟੰਗਿਆ। ਇਹ ਤੇ ਪੋਲਿਟਿਕਲ ਪਿੱਛੇ ਅਜੈਂਡਾ ਕੀ ਹੈ ਅਜੰਡਾ ਇਹ ਜੀ 2027 ਆ ਰਹੀ ਹੈ 92 ਦੇ ਤਰਵੰਡ ਨੂੰ ਅਜੇ ਹੀ ਕਿਹੜੀ ਬੂਟੀ ਸੰਘਾਈ ਗਈ ਹੈ ਕੋਈ ਨਹੀਂ ਬੋਲਦਾ ਕਰਪਸ਼ਨ ਦੀ ਬੂਟੀ ਜੀ ਭਗਵੰਤ ਮਾਨ ਸੀਐਮ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਵੀ ਵੀਡੀਓ ਲਿਆਓ ਵੀ ਮੇਰੇ ਸਾਹਮਣੇ ਬਸ ਕੈਮਰਾ ਲਾਓ ਵੀਡੀਓ ਬਣਾਓ ਜੋ ਤੁਹਾਨੂੰ ਕਰਪਸ਼ਨ ਦੀ ਹੈ ਆਹ ਕਰਪਸ਼ਨ ਸਾਰਿਆਂ ਦੇ ਸਾਹਮਣੇ ਹੁਣ ਤੱਕ ਕਾਰਵਾਈ ਕੀ ਹੋਈ ਹੈ ਸਰਕਾਰ ਸੀਐਮ ਸਾਹਿਬ ਜਿਹੜੇ ਆਂਦੇ ਕਟੜ ਇਮਾਨਦਾਰ ਸਰਕਾਰ ਇਮਾਨਦਾਰ ਵੀ ਕਿੰਦੀ ਕਟੜ ਇਮਾਨਦਾਰ ਕਿੰਦੀ ਤੇ ਕਟੜ ਇਮਾਨਦਾਰ ਸਰਕਾਰ ਨੇ ਅਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਜਿਹੜਾ ਸਰਕਾਰ ਦੇ ਖਿਲਾਫ ਬੋਲੂ ਉਹਦੀਆਂ ਰਗਾਂ ਫੜ ਲੀਆਂ ਜਾਂਦੀਆਂ ਈਵਨ ਪੱਤਰਕਾਰਾਂ ਨੂੰ ਫੜ ਲਿਆ ਜਾਂਦਾ ਜਿਹੜਾ ਬੋਲਦਾ ਉਹਨੂੰ ਫੜ ਲਿਆ ਜਾਂਦਾ ਚਲੋ ਉਹ ਤਾਂ ਹੁਣ ਸਾਲ ਤੱਕ ਖੰਡ ਹੋਰ ਰਹਿ ਗਿਆ ਉਸ ਤੋਂ ਬਾਅਦ ਸਾਰਾ ਕੁਝ ਜਾਂਦਾ ਲੱਗਣਾ ਹੈ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ ਮੈਂ ਹਰਪਾ ਸਿੰਘ ਸੁਨਾਮਾਬ ਜੀ ਦਾ ਸਵਾਗਤ ਕਰਦਾ ਹਾਂ ਮੀਡੀਆ ਦੇ ਵਿੱਚ ਇੱਕ ਖਬਰ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ ਦਾ ਇੱਕ ਹਿੱਸਾ ਬਣਿਆ ਹੋਇਆ ਕਿ ਪੰਜਾਬ ਪੁਲਿਸ ਦਾ ਇੱਕ ਕਰਪਟ ਡੀਆਈਜੀ ਫੜਿਆ ਗਿਆ ਜਿਹਦੇ ਕੋਲ ਕਰੋੜਾ ਰੁਪਏ ਤੇ ਤੋਲ ਕੇ ਕਿਲੋਆਂ ਦੇ ਹਿਸਾਬ ਨਾਲ ਸੋਨਾ ਉਹਦੇ ਘਰ ਚੋਂ ਬਰਾਮਦ ਹੋਇਆ ਪਿੱਛੇ ਗੇਮ ਕੀ ਹੈ ਕੀ ਪੰਜਾਬ ਸਰਕਾਰ ਸੁੱਤੀ ਪਈ ਸੀ ਵੀ ਸੀਏ ਆ ਕੇ ਉਸ ਨੂੰ ਦਬੋਚਦੀ ਹੈ ਇਹਦੇ ਪਿੱਛੇ ਸਾਰੀ ਕਹਾਣੀ ਕੀ ਹੈ ਆਪਾਂ ਇੱਕ ਪੰਜਾਬ ਪੁਲਿਸ ਦੇ ਅਫਸਰ ਤੋਂ ਹੀ ਪੁੱਛਦੇ ਹਾਂ ਵੀ ਅਸਲ ਕਹਾਣੀ ਕੀ ਹੈ ਇਹ ਜਿਹੜਾ ਕਰਪਟ ਕਰਿੰਦਾ ਫੜਿਆ ਗਿਆ ਪੁਲਿਸ ਦਾ ਇਹਦੇ ਸਿਰ ਹੋਰ ਵੀ ਕੀ ਅੱਗੇ ਕੋਈ ਚਾਰਜਸ ਹੈਗੇ ਨੇ ਕਿੱਦਾਂ ਇਹ ਭਰਤੀ ਹੋਇਆ ਇਹਦਾ ਪਿਛੋਕੜ ਕੀ ਹੈ ਸਾਰਾ ਕੁਝ ਇਹ ਸਭ ਕੁਝ ਆਪਾਂ ਜਾਣਦੇ ਹਾਂ ਹਾਂਜੀ ਰੰਧਾਵਾ ਸਾਹਿਬ ਪੰਜਾਬੀ ਲੋਕ ਚੈਨਲ ਤੇ ਤੁਹਾਡਾ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਕੀ ਹਾਲ ਚਾਲ ਹੈ ਬਹੁਤ ਵਧੀਆ ਤੁਸੀਂ ਸੁਣਾਓ ਤੁਹਾਡਾ ਪੁਲਸੀਆ ਫੜਿਆ ਗਿਆ ਹਾਂਜੀ ਪਹਿਲੇ ਦੱਸੋ ਵੀ ਇਹਦਾ ਜਿਹੜਾ ਪਿਛੋਕੜ ਥੋੜਾ ਜਿਹਾ ਪਹਿਲਾਂ ਇਹ ਦੱਸੋ ਵੀ ਹੈ ਕੀ ਚੀਜ਼ ਹੈ ਇਹ ਜੀ ਮਤਲਬ ਐਸ ਵੇਲੇ ਤੇ ਡੀਆਈਜੀ ਡਰੋਪ ਰੇਂਜ ਲੱਗੇ ਹੋਏ ਸੀ ਤਨਾਤ ਸੀਗੇ ਪਰ ਇਹ ਐਸ ਡੀਐਸਪੀ ਪਰਤੀ ਨੇ ਡਰਕ ਡੀਐਸਪੀ ਜਿਹੜੇ ਕਿ ਇਹਨਾਂ ਦੇ ਪਿਤਾ ਜੀ ਸਰਦਾਰ ਮਹਿਲ ਸਿੰਘ ਪੁੱਲਰ ਜਿਹੜੇ ਪੰਜਾਬ ਦੇ ਡੀਜੀਪੀ ਰਹੇ ਨੇ ਉਹਨਾਂ ਨੇ ਇਹਨਾਂ ਨੂੰ ਆਊਟ ਆਫ ਦਾ ਵੇਜ ਆ ਕੇ ਪ੍ਰਤੀ ਕਰਾਇਆ ਸੀਗਾ ਜਦਕਿ ਪ੍ਰਤੀ ਹੋਣ ਦੇ ਕਾਬਲ ਨਹੀਂ ਸੀ ਇਹਗੇ ਇਹ ਵੈਸੇ ਤਾਂ ਜੇ ਸਹੀ ਪੁੱਛਿਆ ਜਾਵੇ ਤੇ ਕੌਨਸਟੇਬਲ ਰੈਂਕ ਦੇ ਵੀ ਕਾਬਲ ਨਹੀਂ ਆ ਪਰ ਉਹਨਾਂ ਨੇ ਆਪਣਾ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਉਹ ਵੀ ਇੱਕ ਕਰਪਸ਼ਨ ਆ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਇਹਨਾਂ ਨੂੰ ਕੰਪ੍ਰੈਸ਼ਨ ਇਟ ਗਰਾਉਂਡ ਤੇ ਭਰਤੀ ਕਰਾਇਆ ਜਿਹੜਾ ਜਿਹੜਾ ਆਪਾਂ ਕਹਿੰਦੇ ਕੋਈ ਲੋਡਬੰਦ ਗਰੀਬ ਜਾਂ ਜਿਹਦੇ ਕਿਸੇ ਫਾਦਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਨੂੰ ਨੌਕਰੀ ਮਿਲਣੀ ਆ ਕੰਪੈਟਿਸ਼ਨ ਤਰਸ ਦੇ ਆਧਾਰ ਤੇ ਜੇ ਤਰਸ ਦੇ ਆਧਾਰ ਤੇ ਇਸ ਸੈਕਸ ਨੂੰ ਸਿੱਧਾ ਸਿੱਧਾ ਇਹ ਵੀ ਜੇ ਡੀਜੀਪੀ ਦਾ ਤੇ ਬੱਚੇ ਨੂੰ ਤਰਸ ਦੇ ਆਧਾਰ ਤੇ ਭਰਤੀ ਕਰਨਾ ਵਰਕ ਜਿਹੜਾ ਆ ਜੌਬ ਕਰ ਰਿਹਾ ਆ ਅਫੀਸਰ ਆ ਉਹਦੇ ਬੱਚੇ ਨੂੰ ਤਰਸ ਦੇ ਆਧਾਰ ਤੇ ਉਹ ਆਪਣੇ ਆਪ ਚ ਕ腐ਸ਼ਨ ਸੀ ਇਹ ਕ腐ਸ਼ਨ ਦੀ ਪ੍ਰਦਰਸ਼ ਨੇ ਜਿਹਦੇ ਸੇ ਇੱਕ ਕੱਲੇ ਦੋਸ਼ ਹੈ ਕਿ ਇਹ ਬਿਲਕੁਲ ਫੈਕਟ ਹੈ ਫੈਕਟ ਨਹੀਂ ਇਹ ਸਾਰਾ ਕੁਝ ਫੈਕਟ ਹੈ ਜੀ ਮਤਲਬ ਤੁਸੀਂ ਆਪ ਦੇਖੋ ਵੀ ਇੱਕ ਸਰਵਿੰਗ ਅਫੀਸਰ ਆਪਣੇ ਬੱਚੇ ਨੂੰ ਇਹ ਕਹਿ ਕੇ ਭਰਤੀ ਕਰਾ ਰਿਹਾ ਵੀ ਤਰਸ ਦੇ ਆਧਾਰ ਤੇ ਕਾਹਦਾ ਤਰਸ ਵੀ ਕਿਸ ਚੀਜ਼ ਦਾ ਤਰਸ ਵੀ ਬਹੁਤ ਗਰੀਬ ਹੋਣੇ ਤਾਂ ਫਿਰ ਇੰਨਾ ਪੈਸਾ ਕੱਟਦੇ ਮੈਂ ਕਹਾਂ ਜੀ ਲੋਡ ਬੰਦ ਬੰਦੇ ਉਥੇ ੱੱਕੇ ਖਾਂਦੇ ਮਰਗੇ ਹੋਣਗੇ ਜਿਨ੍ਹਾਂ ਦੇ ਬੱਚੇ ਭਰਤੀ ਨਹੀਂ ਕੀਤੇ ਗਏ ਜਿਨ੍ਹਾਂ ਨੂੰ ਲੋਡ ਸੀ ਜਿਨ੍ਹਾਂ ਨੂੰ ਤਰਸ ਦੇ ਆਧਾਰ ਤੇ ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਤੇ ਜੇ ਤੁਸੀਂ ਆਪ ਦੇਖੋ ਵੀ ਇਹ ਤੇ ਆਪਣੇ ਆਪ ਚ ਇੱਕ ਕ腐ਸ਼ਨ ਦੀ ਪਦਾਇਸ਼ੀ ਕ腐ਸ਼ਨ ਦੀ ਨਹੀਂ ਹੈ ਅੱਜ ਅਰਚਰਨ ਸਿੰਘ ਭੁੱਲਰ ਦੀ ਜਦੋਂ ਤੁਸੀਂ ਮੀਡੀਆ 'ਚ ਤਸਵੀਰ ਦੇਖਦੇ ਹੋ ਵੀ ਸਾਡਾ ਮੈਕਮੇ ਦਾ ਬੰਦਾ ਫੜ ਗਿਆ ਥੋੜੀ ਜਿਹੀ ਤੁਹਾਨੂੰ ਕੁਝ ਫੀਲ ਹੋਇਆ ਸੀਗਾ ਨਹੀਂ ਜੀ ਜਿਹੜਾ ਕਰਪਟ ਹੈ ਉਹ ਕਰਪਟ ਹੈ ਮੈਨੂੰ ਮੈਨੂੰ ਤਾਂ ਜਿਹੜਾ ਔਨੈਸਟ ਆਫੀਸਰ ਹੈ ਮੇਰੇ ਲਈ ਮੇਰਾ ਇਹ ਨਹੀਂ ਹੈ ਮੈਕਮੇ 'ਚ ਬਹੁਤ ਸਾਰੇ ਔਨੈਸਟ ਆਫੀਸਰ ਨੇ ਜਿਨ੍ਹਾਂ ਨੇ ਮਤਲਬ ਕੰਮ ਵੀ ਕੀਤਾ ਜਿਹੜੇ ਬਹੁਤ ਚੰਗੇ ਤਰੀਕੇ ਨਾਲ ਕੰਮ ਕਰਦੇ ਆ ਲੋਕਾਂ ਦੀ ਸੇਵਾ ਕਰਦੇ ਆ ਪਰ ਇਹਨਾਂ ਦੇ ਵਿੱਚ ਤਾਂ ਸੇਵਾ ਭਾਵਨਾ ਵਾਲੀ ਕੋਈ ਗੱਲ ਹੀ ਹੈ ਨਹੀਂ ਤੇ ਕਰਪਟ ਕੀਏ ਤਾਂ ਮਤਲਬ ਇਹਨਾਂ ਦੇ ਤੇ ਜਿਹੜੇ ਜਿਹੜੇ ਤੁਸੀਂ ਅਲੀਗੇਸ਼ਨ ਲਾਉਣੇ ਚਾਹੋ ਲਾ ਸਕਦੇ ਜੇ ਮੈਂ ਗਲੇ ਅੰਗਰੇਜ਼ੀ ਦਾ ਲਫ਼ਜ਼ ਯੂਜ਼ ਕਰਦਾ ਵੂਮਨਾਈਜ਼ਰ ਨੇ ਜਿਹਨੂੰ ਆਪਾਂ ਤੁਸੀਂ ਐਕਸਪਲੇਨ ਕਰਦੇ ਹੋ ਕਿ ਉਹ ਕੀ ਹੁੰਦਾ ਹੈ ਜਿੰਨਾਂ ਦੀ ਬਾਜ ਹਾਂਜੀ ਬਿਲਕੁਲ ਹਾਂ ਵੀ ਦੋਸਤ ਕਦੇ ਇਹ ਫੜੇਗੇ ਕੋਈ ਗੱਲ ਜ਼ਰੂਰੀ ਨਹੀਂ ਹੈ ਫੜੇ ਜਾਣ ਦੀ ਜੇ ਦੋ ਤਿੰਨ ਦਿਨ ਪਹਿਲਾਂ ਸੀ सीबीआई ਦੇ ਕਾਬੂ ਚ ਆ ਜਾਂਦੇ ਸ਼ਿਕਾਇਤਾਂ ਪੈਂਡਿੰਗ ਨੇ ਅੱਛਾ ਇਹ ਕੰਪਲੇਂਟਸ ਕੋਈ ਹਾਂਜੀ ਕੰਪਲੇਂਟਸ ਮੇਕਮੇਜ ਕਈ ਲੱਭ ਜਾਣਗੀਆਂ ਤੁਹਾਨੂੰ ਕੰਪਲੇਂਂਟਸ ਇਹਨਾਂ ਦੀਆਂ ਈਵਨ ਮੇਰੇ ਖਾਲ ਹਾਈ ਕੋਰਟ ਦੇ ਇੱਕ ਲੇਡੀ ਹਾਈ ਕੋਰਟ ਚ ਕਹੀ ਹੈ ਜਿਹਦੇ ਜਨੇ ਆਰਡਰ ਕਰਾਏ ਆ ਵੀ ਇਹਨਾਂ ਨੂੰ ਇੱਕ ਸਪੈਸ਼ਲ ਉਹ ਉਸ ਲੇਡੀ ਦੇ ਨੇੜੇ ਤੇ ੜੇ ਵੀ ਨਹੀਂ ਜਾਣਗੇ ਅੱਛਾ ਉਹ ਹੈਗੇ ਆ ਹਾਂਜੀ ਕਈ ਕੁਛ ਹੈਗਾ ਜੀ ਤੇ ਬਰੇ ਇਹ ਦੱਸੋ ਵੀ ਜਿਹੜੀ ਸੀਬੀਆਈ ਆਕੇ ਉਹਨਾਂ ਨੂੰ ਦੁਬੋਚ ਦਿਆ ਮੀਡੀਆ ਦੇ ਖਬਰਾਂ ਅਨੁਸਾਰ ਤੇ ਪੰਜਾਬ ਸਰਕਾਰ ਕੀ ਕਰਦੀ ਸੀ ਪੰਜਾਬ ਸਰਕਾਰ ਤੇ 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 ਚਾਹੇਤੇ ਅਫੀਸਰ ਨੇ ਜੀ ਪੰਜਾਬ ਸਰਕਾਰ ਤਾਂ ਪੰਜਾਬ ਸਰਕਾਰ ਨਹੀਂ ਉਹ ਡਰਾਮਾ ਸਰਕਾਰ ਹੈ ਜੀ ਸਿਰਫ ਡਰਾਮੇ ਕਰਵਾ ਲਓ ਉਹਨਾਂ ਕੋ ਜੀ ਕਰਪਸ਼ਨ ਦੇਖੋ ਤੁਸੀਂ ਅੱਜ ਤੋਂ ਕਿੰਨੀ ਜੇਰ ਪਹਿਲਾਂ ਤੁਸੀਂ ਯਾਦ ਕਰੋ ਜਦੋਂ ਸੀਐਮ ਸਾਹਿਬ ਨੇ ਅਹੁਦਾ ਸੰਭਾਲਿਆ ਸੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹਣਾ ਇਹਨਾਂ ਨੇ ਤਾਂ ਉਹਦੇ ਹੀ ਗੁਜਰਾਤ ਇਲੈਕਸ਼ਨ ਤੇ ਜਾ ਕੇ ਅਨਾਉਂਸ ਕਰਤਾ ਸੀ ਵੀ ਅਸੀਂ ਤੇ ਖਤਮ ਕਰਤਾ ਆਪਣੀ ਸ਼ਤਾਜਾਰੋਤ ਅਗਤੋਂ ਅਗੇ ਜੀ ਸਾਰਾ ਕੁਝ ਇਹ ਦਾ ਔਰ ਇੱਕ ਛੋਟਾ ਜਿਹਾ ਪਾਰਟ ਆ ਇਹ ਅੱਛਾ ਜਿਹੜੀ ਇਹ ਕਰਪਸ਼ਨ ਜਿਹੜਾ ਇਹਨਾਂ ਕੁਸ਼ ਮੇਨ ਛੋਟਾ ਜਿਹਾ ਬਹੁਤ ਛੋਟਾ ਜਿਹਾ ਪਾਰਟ ਆ ਇਹ ਮਤਲਬ ਇਹ ਤਾਂ ਬਹੁਤ ਵੱਡੇ ਪੱਧਰ ਤੇ ਜੇ ਜੇ ਸਫਾਈ ਕਰਨੀ ਹੋਵੇ ਤੇ ਔਰ ਕਰਨੀ ਚਾਹੀਦੀ ਹੈ ਅੱਛਾ ਇਹਦਾ ਮਤ ਤੁਹਾਡੇ ਅੰਦਾਜ਼ੇ ਮਤਾਂ ਹੋਰ ਵੀ ਨਿਕਲਣਗੇ ਜੀ ਇਹਨਾਂ ਕੋਲ ਬਿਲਕੁਲ ਇਹਨਾਂ ਕੋਲੋਂ ਕਿ ਇਹ ਤਾਂ ਕਿ ਦੇਖੋ ਉੱਥੇ ਇਹ ਜਿਹੜਾ ਉਸ ਏਰੀਏ ਤੇ ਮੰਡੀ ਗੁਬਿੰਦਗੜ ਦਾ ਏਰੀਆ ਜੀ ਉੱਥੇ ਇਹ ਮਤਲਬ ਜਿਹਨੂੰ ਆਪਾਂ ਸਕ੍ਰੈਪ ਦਾ ਕੰਮ ਕਹਿੰਦੇ ਨੇ ਉਹ ਇੱਕ ਪਾਰਟੀ ਥੋੜਾ ਕਰਦੀ ਹੈ ਜੀ ਗੁਬਿੰਦਗੜ ਹੋ ਗਿਆ ਲੁਧਿਆਣਾ ਹੋ ਗਿਆ ਸਾਰਾ ਸਕ੍ਰੈਪ ਦਾ ਮਤਲਬ ਬੜੇ ਵੱਡੇ ਕਾਰੋਬਾਰ ਨੇ ਤੇ ਇਹਦੇ ਇੱਕ ਇੱਕ ਵਪਾਰੀ ਨੇ ਉਹਨੇ ਵੀ ਉਹਦੇ ਮਤਲਬ ਜਦੋਂ ਉਹਦੇ ਵੀ ਕਿਤੇ ਉਹਦਾ ਹੱਥ ਪੈਂਦਾ ਸੀ ਸਿਆਸੀ ਆਕਾ ਹੋਣਗੇ ਜਦੋਂ ਉਹਨੇ ਉਹ ਸਿਆਸੀ ਆਕਾਆਂ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਦੋ ਚੀਜ਼ਾਂ ਇਹਦੇ ਨਾਲ ਇੱਕ ਕ腐ਸ਼ਨ ਤਾਂ ਹੋ ਹੀ ਰਹੀ ਸੀ ਕ腐ਸ਼ਨ ਤਾਂ ਫੜਨੀ ਸੀ ਪਰ ਉਹਨਾਂ ਨੇ ਵੀ ਇੱਕ ਮਤਲਬ ਕਹਿ ਲਓ ਵੀ ਇਹ ਕਾਮ ਆਰ ਕੇ ਟੰਗਣ ਵਾਲੀ ਪੰਜਾਬੀ ਦੀ ਕਹਾਵਤ ਹੈ ਉਹ ਟੰਗਿਆ ਕਿ ਜਿਹੜੇ ਇੱਥੇ ਦੇ ਕਰਪਟ ਪੋਲੀਟੀਸ਼ੀਨ ਐ ਸਾਰਿਆਂ ਨੂੰ ਤੇ ਕਰਪਟ ਅਫਸਰਾਂ ਨੂੰ ਆਪਣੀ ਸਰਕਾਰ ਦਾ ਇੱਕ ਸੰਕੇਤਕ ਆਪਣੀ ਸਰਕਾਰ ਦੀ ਹੈਸੀਅਤ ਦੱਸੀ ਉਹਨਾਂ ਨੇ ਕਿ ਸਾਡੀ ਆ ਹੈਸੀਅਤ ਐ ਸਾਨੂੰ ਮਤਲਬ ਅਸੀਂ ਇੱਥੇ ਬਿਠੇ ਆ ਔਰ ਇਹ ਬੜੇ ਸਾਰੇ ਪੋਲੀਟੀਸ਼ੀਨਾਂ ਨੂੰ ਮੈਸੇਜ ਜਿਹੜੇ ਕਰਪਟ ਨੇ ਕਰਪਟ ਹੀ ਨੇ ਜ਼ਿਆਦਾਤਰ ਮੈਨੂੰ ਦੱਸੋ ਜੀ ਇਹ ਦੇਖੋ ਕੋਈ ਬੰਦਾ ਨਹੀਂ ਬੋਲਿਆ ਮੈਂ ਕਹਿੰਨ ਕੁਛ ਨਹੀਂ ਆ ਵੀ ਕੋਈ ਲੀਡਰ ਨਹੀਂ ਬੋਲਿਆ ਕੋਈ ਅਫਸਰ ਨਹੀਂ ਬੋਲਿਆ ਕਿਸੇ ਨੂੰ ਕੋਈ ਸਟੇਟਮੈਂਟ ਤਾਂ ਦੇਣੀ ਚਾਹੀਦੀ ਸੀ ਵੀ ਭਾਈ ਇਹ ਬਹੁਤ ਜ਼ਿਆਦਾ ਦੁਖਦਾਈ ਹੈ ਸਾਡੇ ਵਾਸਤੇ ਤੇ ਸਾਡੇ ਇਮਾਨਦਾਰ ਸੀਐਮ ਸਾਹਿਬ ਦਾ ਵੀ ਕੋਈ ਬਿਆਨ ਨਹੀਂ ਸਿਵਾਏ ਸਰਦਾਰ ਸੁਖਪਾਲ ਸਿੰਘ ਖੈਰਾ ਦੇ ਕੋਈ ਬੰਦਾ ਇਸ ਟੌਪਿਕ ਤੇ ਸਟੇਟਮੈਂਟ ਨਹੀਂ ਦਿੱਤੀ ਕਿਸੇ ਨੇ ਕਾਰਨ ਕੀ ਹੈ ਕਾਰਨ ਸਾਰੇ ਚੋਰ ਕੁੱਤੀ ਰਲੇ ਆ ਸਭ ਕ੍ਰਪਸ਼ਨ ਸਾਰੇ ਹਮਾਮ ਚ ਲੰਗੇ ਆ ਜੇ ਹੁਣ ਪ੍ਰਾਣੇ ਬੋਲਣਗੇ ਉਸ ਕਰਦੇ ਨਾ ਕੋਈਆਂ ਨੀ ਕੋਈ ਪੁਰਾਣੀਆਂ ਚੀਜ਼ਾਂ ਹੋਣ ਉਹ ਸਾਹਮਣੇ ਦੇਖਣਗੇ ਇਸ ਕਰਕੇ ਸਾਰੀ ਚੁੱਪ ਪਿਆ ਤੁਸੀਂ ਵੀ ਇਸ ਦਾ ਹਿੱਸਾ ਰਹੇ ਹੋ ਅੱਜ ਤੁਸੀਂ ਬੋਲਦੇ ਹੋ ਡਰ ਲੱਗਦਾ ਥੋੜਾ ਮੈਨੂੰ ਪਤਾ ਡਰ ਲੱਗਣਾ ਜੀ ਵੀ ਇੰਡੀਆ ਜਾਓਗੇ ਕੋਈ ਪੰਜਾਬੀ ਦੀ ਇੱਕ ਕਹਾਵਤ ਹੈ ਵੀ ਨੰਗਾ ਪੁੱਤ ਚੋਰਾ ਚ ਖੇਡੇ ਮੈਨੂੰ ਨਹੀਂ ਡਰ ਲੱਗਦਾ ਜੀ ਮਤਲਬ ਜੇ ਡਰਦਾ ਹੁੰਦਾ ਫਿਰ ਮੈਂ ਬੋਲਦਾ ਨਾ ਜੀ ਹੁਣ ਠੀਕ ਹੈ ਕਹਿਣ ਨੂੰ ਕੋਈ ਵੀ ਮੇਰੇ ਬਾਰੇ ਕੁਝ ਕਹਿ ਦਵੇ ਪਰ ਮੈਨੂੰ ਕੋਈ ਡਰ ਨਹੀਂ ਹੈ ਜੀ ਮੈਨੂੰ ਪਤਾ ਹੈ ਅੱਛਾ ਇਹ ਦੱਸੋ ਵੀ ਜਿਹੜਾ ਹੁਣ ਹੁਣ ਤਾਂ ਸਿੱਧ ਹੋ ਗਿਆ ਵੀ ਕਰੋੜਾ ਰੁਪਏ ਇਹਨਾਂ ਦੇ ਘਰ ਚੋਂ ਕੈਸ਼ ਮਿਲੇ ਬਾਕੀ ਦਾ ਬਾਹਰ ਅੰਦਰ ਬਾਹਰ ਕਿੰਨੇ ਕਿ ਸੈਟਲ ਕੀਤੇ ਹੋਣੇ ਇਹ ਤਾਂ ਅਲੱਗ ਗੱਲ ਹੈ ਜੀ ਉਹ ਹਿੱਸਾ ਹੈ ਪਰ ਕਹਿੰਦੇ ਮੀਡੀਆ ਦੇ ਵਿੱਚ ਹੋਰ ਬੜਾ ਅਨੁਸਾਰਾ ਮੈਂ ਤੁਹਾਨੂੰ ਬਤਾ ਲਈਏ ਤੋਂ ਕਤਲ ਦੇ ਕਤਲ ਦੀ ਗੱਲ ਕਰਾਂ ਕਤਲੇ ਤੋਂ ਛੋਟਾ ਜੁਰਮ ਹੈ ਕਿ ਵੱਡਾ ਉਹ ਵੱਡਾ ਹੈ ਇਹਨਾਂ ਨੇ ਕਤਲ ਵੀ ਕੀਤਾ ਹੋਇਆ ਜੀ ਅੱਛਾ ਉਹ ਵੀ ਕਿਤੇ ਪ੍ਰੂਵ ਹੈ ਬਿਲਕੁਲ ਜੀ ਕਤਲ ਕੀਤਾ ਹੋਇਆ ਇਹਨਾਂ ਨੇ ਧਰਤੀ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਪਿੰਡ ਦਾ ਨਾਮ ਹੀ ਦੱਸ ਦਿੰਦਾ ਜਿਸ ਪਿੰਡ ਦਾ ਮੁੰਡਾ ਇਹਨਾਂ ਨਾਲ ਸੜਕ ਤੇ ਜਾਂਦਿਆਂ ਇਹਨਾਂ ਦਾ ਝਗੜਾ ਹੋਇਆ ਉਹਦੇ ਨਾਲ ਇਹਨਾਂ ਗੋਲੀ ਮਾਰ ਕੇ ਮਾਰਿਆ ਸੇਹਦਾ ਨਾਲ ਉਹ ਬਾਬ ਦੀ ਬਿਗੜੀ ਹੋ ਔਲਾਦ ਸੀ ਹਾਂਜੀ ਸਿੰਘਾਂ ਦੀ ਸਲੋਧੀ ਪਿੰਡ ਹੈ ਜੀ ਉੱਥੇ ਖੰਨੇ ਚ ਜੀ ਸੁਣਿਆ ਹੋਊਗਾ ਉੱਥੋਂ ਦਾ ਬੰਦਾ ਸੀਗਾ ਇਹ 91 ਜਾਂ 92 ਦੀ ਘਟਨਾ ਖੰਨੇ ਪੁਲਿਸ ਸਟੇਸ਼ਨ ਦੇ ਸਾਹਮਣੇ ਉੱਥੇ ਇਹਨਾਂ ਦੀ ਉਹ ਨਾਲ ਤਲਕਲਾਮੀ ਹੋਈ ਸੜਕ ਤੇ ਜਾਂਦੇ ਆ ਕੋਈ ਗੱਲ ਉਹ ਟਰੱਕ ਡਰਾਈਵਰ ਸੀਗਾ ਉਹਨੂੰ ਗੋਲੀ ਮਾਰ ਕੇ ਮਾਰਿਆ ਜੀ ਇਹਨਾਂ ਨੇ ਔਰ ਇਹਨਾਂ ਦਾ ਰਾਈ ਨਾਮਾ ਕਰਾਉਣ ਵਾਲੇ ਸੀ ਉਦੋਂ ਉਸ ਵੇਲੇ ਤੇ ਉੱਥੇ ਦੇ ਲੋਕਲ ਲੀਡਰ ਸੀ ਡਾਕਟਰ ਗੋਰੇ ਲਾਲ ਤੇ ਕਰਮ ਸਿੰਘ ਗਿੱਲ ਇਹਨਾਂ ਬੰਦਿਆਂ ਨੇ ਕੰਪਰੋਮਾਈਜ਼ ਕਰਾਇਆ ਜੀ ਕਿੰਨੇ ਪੈਸੇ ਦਿੱਤੇ ਉਹ ਤੇ ਜਦੋਂ ਹੁਣ ਉਮ ਕੀ ਦੱਸਣਾ ਜੀ ਮੈਨੂੰ ਤਾਂ ਉਹ ਵੀ ਪਤਾ ਵੀ ਕਿੰਨੇ ਪੈਸੇ ਦੇ ਕੇ ਰਜਾਈਨਾ ਹੋਇਆ ਅੱਛਾ ਤੇ ਇਹ ਇਹਨਾਂ ਦੇ ਡੀਐਸਪੀ ਭਰਤੀ ਹੋਣ ਤੋਂ ਪਹਿਲਾਂ ਹੀ ਇਹ ਇਹਨਾਂ ਦੇ ਹੱਥ ਖੂਨ ਨਾਲ ਰੰਗੇ ਹੋਏ ਆ ਜਦੋਂ ਪਹਿਲੇ ਹੀ ਭਰਤੀ ਫਿਰ ਉਹ ਸਾਰੇ ਬੈਕਗ੍ਰਾਉਂਡ ਚੈੱਕ ਹੁੰਦਾ ਉਹ ਕਿੱਥੇ ਗਿਆ ਪਰਚਾ ਦਰਜ ਨਹੀਂ ਨਾ ਹੋਇਆ ਜੀ ਰਜਾਈਨਾ ਹੋ ਗਿਆ ਉਹ ਪਰ ਆਨ ਰਿਕਾਰਡ ਨਹੀਂ ਹੋਇਆ ਉਹ ਮਤਲਬ ਕੰਪਰੋਮਾਈਜ਼ ਹੋਇਆ ਜੀ ਉਹ ਉਸ ਚੀਜ਼ ਉਹ ਜਿਹੜੇ ਮੈਂ ਤਾਂ ਨਾਮ ਹੀ ਦੱਸਦੇ ਜਿਹੜੇ ਬੰਦਿਆਂ ਨੇ ਕਰਾਇਆ ਰਜਾਈਨਾ ਅੱਛਾ ਹੁਣ ਇਹ ਦੱਸੋ ਤੁਸੀਂ ਇਹਨੇ ਤਾਂ ਤੁਸੀਂ ਤਾਂ ਬੜੇ ਪੂਰੀ ਲਿਸਟ ਬਣਾ ਕੇ ਆਏ ਹੋ ਹੁਣ ਆਜੋ ਇਸ ਕੇਸ ਤੇ ਹਾਂਜੀ ਹਰਚਰਨ ਸਿੰਘ ਭੁੱਲਰ ਤੇ ਜਿਹੜੇ ਬੱਤਾ ਜੀ ਜਿਨ੍ਹਾਂ ਨੇ ਸ਼ਿਕਾਇਤ ਕਰਤਾ ਨੇ ਉਹ ਤੇ ਇਹਨਾਂ ਦੇ ਵਿਚਕਾਰ ਇੱਕ ਮीडियोਕਰ ਨੇ ਜੀ ਕਿਰਸਾਨ ਨੂੰ ਉਹ ਕੀ ਚੀਜ਼ ਆ ਉਹ ਦੱਸੋ ਪਹਿਲੇ ਵੇਲੇ ਦੇਖੋ ਇਹ ਨਾ ਸਾਰੇ ਅਫਸਰਾਂ ਦੇ ਕਹ ਲੋ ਵੀ ਇੱਕ ਤਰ੍ਹਾਂ ਦੇ ਉਹਨਾਂ ਨੇ ਅੱਗੇ ਆਪਣੇ ਦਲਾਲ ਟਾਈਪ ਦੇ ਲੋਕ ਛੱਡੇ ਹੁੰਦੇ ਆ ਜਿਹੜੇ ਉਹਨਾਂ ਦੀ ਮੁਰਗੀਆਂ ਸਾਫ ਸਾ ਕੇ ਲੈਂਦੇ ਆ ਸਾਮੀਆਂ ਬਣਾ ਕੇ ਲੈਂਦੇ ਆ ਸਾਰਾ ਨਾ ਉਹ ਜਿਹਨੂੰ ਕਹਿੰਦੇ ਪੀ ਉਹ ਤਾਂ ਸਾਰੇ ਲੀਡਰਾਂ ਦੇ ਨਾਲ ਹੱਥ ਮਲਾਈ ਤੁਰੇ ਬੰਦੇ ਹਾਂ ਜੀ ਉਹ ਫਿਰ ਐਕਚੁਅਲੀ ਉਹੋ ਜਿਹੇ ਬੰਦੇ ਹੁੰਦੇ ਨੇ ਨਾ ਜੋ ਸਾਰੇ ਪਾਸੇ ਆਪਣਾ ਸ਼ੋਅ ਕਰਨਾ ਹੁੰਦਾ ਨਾਲ ਲੋਕਾਂ ਨੇ ਵੀ ਸਾਡਾ ਬਹੁਤ ਹੈਗਾ ਜਿੱਦਾਂ ਆਪਾਂ ਕਹਿੰਦੇ ਨਾ ਵੀ ਜਦੋਂ ਕੋਈ ਆਪਾਂ ਫੁੱਟਬਾਲ ਖੇលਦੇ ਹਾਂ ਵੀ ਆਪਾਂ ਇੱਕ ਦੂਜੇ ਨੂੰ ਪਾਸ ਦਿੰਦੇ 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 ਫਿਰ ਮੂਵ ਬਣਾਉਣੇ ਤੇ ਬੰਦਾ ਗੋਲ ਕਰਦਾ ਉਹ ਇਹ ਉਹ ਚੀਜ਼ ਹੈ ਵੀ ਹੌਲੀ ਹੌਲੀ ਪਹਿਲਾਂ ਬੰਦੇ ਕੋਲ ਬੈਠ ਕੇ ਪਹਿਲਾਂ ਭੂਮਿਕਾ ਬੰਦੇ ਆ ਜਿੱਦਾਂ ਉਹ ਬਤਾਂਦਾ ਸੀ ਰਿਹਾ ਜਿਹੜਾ ਸ਼ਿਕਾਇਤ ਕਰਦਾ ਇਤੇ ਮੈਂ ਮੈਂ ਕਰਾ ਦਿੰਨਾ ਤੂੰ ਟੋਕਨ ਮਨੀ ਦੇ ਦੇ ਤੂੰ ਆਹ ਦੇ ਦੇ ਤੂੰ ਉਹ ਦੇ ਦੇ ਹੌਲੀ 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 ਫਿਰ ਪਰ ਪਰ ਇਸ ਜੀ ਦਾ ਚੈਲੈਂਜਿੰਗ ਭੁਲਰ ਇੱਕ ਵੱਡਾ ਅਫਸਰ ਤੇ ਉਹਨੂੰ ਵੀ ਨਹੀਂ ਪਤਾ ਲੱਗਿਆ ਕਿ ਮੈਨੂੰ ਚੋਗਾ ਪਾਇਆ ਗਿਆ ਤੇ ਮੈਂ ਫਸ ਰਿਹਾ ਦੇਖੋ ਜੀ ਉਹਨਾਂ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਨੇ ਸਟੇਟਸਮੈਨਸ਼ਿਪ ਹੈ ਨਹੀਂ ਉਹ ਜੇ ਸੌਦੇ ਤੇ ਉਹ ਬੈਠੇ ਨੇ ਉਹ ਤੁਹਾਨੂੰ ਦੱਸਿਆ ਵੀ ਉਹ ਅਮ ਜਦੋਂ ਡੀਐਸਪੀ ਕੋਰ ਕਨਕਟਨਾ ਦੱਸ ਦੇਣਾ ਬੀਐਸਪੀ ਭਰਤੀ ਹੁੰਦੇ ਨੇ ਤੇ ਅੰਮ੍ਰਿਤਸਰ ਤਨਾਤੀ ਸੀ ਨਵੀਂ ਪਹਿਲੀਆਂ ਤਨਾਤੀਆਂ ਚ ਜੀ ਸ਼ਾਰਟ ਆ ਪੁਲਿਸ ਸਟੇਸ਼ਨ ਹੈ ਜੀ ਉੱਥੇ ਉੱਥੇ ਚੈਕਿੰਗ ਕਰਨ ਜਾਂਦੇ ਆ ਤੇ ਉਦੋਂ ਪਲੀ ਸਟੇਸ਼ਨ ਜਿਹੜੇ ਨਾ ਥੋੜੇ ਜਿੱਦਾਂ ਕਹ ਲੋ ਵੀ ਉਹ ਬਿਉੜੀ ਦੂਰ ਹੁੰਦੀ ਆ ਤੇ ਕਿਤੇ ਸੰਤਰੀ ਥੋੜਾ ਹਟਵਾ ਗਿਆ ਸੀਗਾ ਤੇ ਇਹਨਾਂ ਨੇ ਉਹ ਜਦੋਂ ਚਰ ਨੂੰ ਆਇਆ ਤੇ ਉਹ ਸੰਤਰੀ ਨੇ ਦਰਵਾਜ਼ਾ ਖੋਲ੍ਹਿਆ ਆਈ ਡੀਐਸਪੀ ਸੀ ਉੱਥੇ ਇਹਨੇ ਨੇ ਇਹਨੇ ਉਹਨ ਗਾਲ ਕੱਢੀ ਤੂੰ ਕਿੱਥੇ ਸੀ ਗਾਲ ਕੱਢ ਕੇ ਕਹਿਤਾ ਕਿੱਥੇ ਸੀ ਉਹ ਵੀ ਅੱਗੋਂ ਕਿਤੇ ਹੜਪਸ ਭਸਵਾਦਾ ਸੀ ਉਹਨੇ ਆਪਣੀ ਰਾਈਫਲ ਕਾਕ ਕਰਕੇ ਤੇ ਹੈਂਡਸ ਅਪ ਕਰਾ ਲਿਆ ਸੀ ਇਹਨਾਂ ਦਾ ਉਹ ਇਹ ਇੰਨੀ ਕਗਲ ਦੇ ਮਾਲਕ ਨੇ ਵੀ ਇਹ ਆਪਣੇ ਛੋਟੇ ਮੁਲਾਜ਼ਮ ਨੂੰ ਗੰਦੀ ਗਾਲ ਕੱਢ ਦਿੰਦੇ ਨੇ ਉਹਨਾਂ ਨੇ ਉਹਨੇ ਮੁਲਾਜ਼ਮ ਨੇ ਅਗੋਂ ਹੈਂਡਸ ਅਪ ਕਰਾ ਕੇ ਤੇ ਬਾਹਾਂ ਖੜੀਆਂ ਕਰਾ ਲੀਆਂ ਸੀ ਗਨਮੈਨ ਲਾਗੋਂ ਭੱਜ ਗਏ ਸੀ ਤੇ ਉਹਨੇ ਉਹ ਬਾਹਾਂ ਉਦੋਂ ਥੱਲੇ ਕਰੀ ਜਦੋਂ ਉਸ ਥਾਣੇ ਦਾ ਐਸਐਚਓ ਨੂੰ ਵੀ ਉਹ ਆਊਗਾ ਇੱਥੇ ਤੇ ਫਿਰ ਬਾਹਾਂ ਥੱਲੇ ਹੋਣੀਆਂ ਚਾਹੀਦੀਆਂ ਤੇਰੀਆਂ ਇਹਨਾਂ ਨੇ ਬਾਹਾਂ ਉਹਦੀ ਫਿਰ ਤਾਂ ਬਿਸ਼ਰਮ ਵੀ ਚੱਕਰ ਵੀ ਲੈ ਇਹਨਾਂ ਨੇ ਸਭ ਕੁਝ ਹੈ ਜੀ ਇਹਨਾਂ ਨੂੰ ਕੋਈ ਇਹਨਾਂ ਨੂੰ ਦੇਖੋ ਜੀ ਜਿਸ ਬੰਦੇ ਕੋਲ ਇੰਨੀ ਮਲਜੀ ਦਾ ਬਾਪ ਵੀ ਜੀ ਰਿਟਾਇਰ ਜਿਹਦੇ ਕੋਲ ਇੰਨੀ ਪ੍ਰਾਪਰਟੀ ਉਹ ਬੰਦਾ ਜਿਸ ਇਸ ਦੇ ਵਿਚ ਅਗੇ ਜਿਸ ਦੇ ਵਿਚ ਆ ਰਿਟਾਇਰਮੈਂਟ ਦੇ ਨੇੜੇ ਆ ਤੇ ਉਹ ਉਹਦੀਆਂ ਰਿਕਾਰਡਿੰਗਾਂ ਨੇ ਫੋਨ ਕਾਲ ਦੀਆਂ ਕਿ ਹਾਂ ਮਲ 8 ਲੱਖ ਪੂਰਾ ਕਰਨਾ ਇਦਾਂ ਕਰਕੇ ਲੈ ਲਾ इवन ਜੇ ਦੋ ਦਿਨ ਪਹਿਲਾਂ ਕਿਤੇ ਸੀਬੀਆਈ ਦਾ ਜਿੱਦਾਂ ਟਰੈਪ ਲੱਗਾ ਸੀ ਇਹ ਕਹਿੰਦੇ ਕਿਸੇ ਨਾ ਕਿਸੇ ਹੋਟਲ ਚ ਕਾਬੂ ਆਣਾ ਸੀ ਉਹ ਦੂਸਰੀ ਗੱਲ ਵੀ ਜਿਹੜੀ ਸਰਿਆਮ ਹੀ ਸਾਹਮਣੇ ਆ ਜਾਣੀ ਸੀ ਜਿਹੜੀ ਆਹੀ ਜਿਹੜੇ ਤੁਹਾਨੂੰ ਮੈਂ ਦੱਸਿਆ ਉਹ ਮੈਨਾਈਜ਼ਰ ਵਾਲੀ ਇਸ ਤੋਏ ਕੋਈ ਵੀ ਮਤਲਬ ਕਿਰਦਾਰ ਦਾ ਬੰਦਾ ਨਹੀਂ ਸੀ ਕਿਸੇ ਤਰੀਕੇ ਦਾ ਵੀ ਇਹ ਨੂੰ ਕੋਈ ਆਪਾਂ ਕਹਿ ਸਕਦੇ ਹਾਂ ਕਿ ਕਿਰਦਾਰ ਵਾਲਾ ਬੰਦਾ ਸੀ ਔਰ ਸਭ ਤੋਂ ਵੱਡੀ ਗੱਲ ਹੈ ਜੀ ਸਾਡੇ ਅਫਸਰ ਵੀ ਨੇ ਉਹ ਕਹਿੰਦੇ ਆ ਜੀ ਅਸੀਂ ਬਹੁਤ ਸੱਚੇ ਸੁੱਚੇ ਆ ਜੇ ਸਾਰੇ ਸਾਰੇ ਅਫਸਰ ਇਸ ਵੇਲੇ ਵੀ ਉੱਥੇ ਅਫਸਰਸ਼ਾਹੀ ਦੇ ਵਿੱਚ ਹੀ ਬੈਠੇ ਆ ਜਿੰਨਾਂ ਕੋਲ ਇਹਨਾਂ ਦੀਆਂ ਕੰਪਲੇਂਟਾਂ ਆਉਂਦੀਆਂ ਨਹੀਂਆਂ ਕੀ ਕਾਰਵਾਈ ਕਰਦੇ ਆ ਕੋਈ ਕਾਰਵਾਈ ਨਹੀਂ ਕਰਦਾ ਜੀ ਨਹੀਂ ਦੱਸੋ ਵੀ ਇਹ ਹਰ ਇੱਕ ਸਰਕਾਰ ਦੇ ਅਜਿਹੇ ਅਫਸਰ ਚਿਹਤੇ ਕਿਵੇਂ ਬਣ ਜਾਂਦੇ ਆ ਵੇਖੋ ਜੀ ਉਹਨਾਂ ਨੂੰ ਲੋੜ ਹੀ ਇਹੋ ਜਿਹੇ ਅਫਸਰਾਂ ਦੀ ਆ ਇਮਾਨਦਾਰ ਅਫਸਰ ਆਪਣੀ ਇਮਾਨਦਾਰੀ ਨਾਲ ਕੰਮ ਕਰੂ ਆ ਕਿ ਮੈਂ ਕਿਉਂ ਇਹ ਜਿਹੜੇ ਅਫਸਰ ਜਿਨ੍ਹਾਂ ਨੇ ਗਲਤ ਕੰਮ ਤਰੀਕਿਆਂ ਨਾਲ ਗਲਤ ਤਰੀਕਿਆਂ ਨਾਲ ਕੰਮ ਕਰਨੇ ਆ ਉਹ ਮਤਲਬ ਫਿਰ ਉਹਨਾਂ ਨੂੰ ਚਿਹਤੇ ਅਫਸਰ ਹੋ ਜਾਂਦੇ ਸਰਕਾਰ ਦੇ ਜੇ ਹੁਣ ਮੰਨ ਲੈਂਦੇ ਆ ਕਿ ਭਗਵਾਨਤਮਾਨ ਸਰਕਾਰ ਦਾ ਇਹ ਚਿਹਤਾ ਅਫਸਰ 2014 ਚ ਕਿਹਦੀ ਸਰਕਾਰ ਸੀ ਹਾਂ ਉਸ ਸਰਕਾਰ ਦੇ ਵਿੱਚ ਵੀ ਇਨ ਇੱਕ ਬੈਸਟ ਬਹੁਸਿਆਵਾਰ ਦਿੱਤਾ ਗਿਆ ਉਹਨਾਂ ਨੂੰ ਵੀ ਤੇ ਉਹੀ ਚਿਹਤੇ ਹੀ ਹੋ ਜਾਈਦੇ ਨਾ ਜਿਹੜੇ ਕੰਮ ਕਰਨ ਜਿਹੜੇ ਉਹਨਾਂ ਦੇ ਕਿਆਂ ਜੋ ਮਰਜ਼ੀ ਕਰੀ ਜਾਣ ਜੀ ਸਰ ਜੀ ਸਰ ਕਰਕੇ ਕੰਮ ਕਰੀ ਜਾਣ ਔਰ ਉਹਨਾਂ ਨੂੰ ਉਹਨਾਂ ਨੂੰ ਕੀ ਇਹਨਾਂ ਭਾਵੇਂ ਪੈਸੇ ਕਮਾਈ ਜਾਣ ਭਾਵੇਂ ਕੁਛ ਕਹੀ ਜਾਣ ਉਹ ਗਲਤ ਕੰਮ ਕਹਿੰਦੇ ਜੋ ਗਲਤ ਕੀ ਕਹਿੰਦੇ ਉਹ ਕਰੀ ਜਾਣ ਜਿੰਨਾ ਮਰਜ਼ੀ ਪੈਸਾ ਹਾਂਜੀ ਹਾਂਜੀ ਉਹ ਉਹਦੇ 'ਚ ਤਾਂ ਕੋਈ ਹੈ ਹੀ ਨਹੀਂ ਲੋੜਾ ਹੀ ਕੋਈ ਨਹੀਂ ਕਿ ਭੀ ਹਾਂ ਮਤਲਬ ਤੁਸੀਂ ਸਰਕਾਰਾਂ ਕੋਈ ਵੀ ਲਾ ਲਓ ਮਤਲਬ ਤੁਸੀਂ ਇੱਕ ਲਾ ਲਓ ਜੀ ਚਲੋ ਛੱਡੋ ਜਦੋਂ ਤੁਸੀਂ ਸ਼ਾਇਦ ਇੱਕ ਰੀ ਯਾਦ ਹੋਣਾ ਵਾ ਪੀਪੀਐਸਸੀ ਦਾ ਚੇਅਰਮੈਨ ਸੀਗੇ ਰਵੀ ਸਿੱਧੂ ਉਹ ਫਾੜ ਹੋਏ ਸੀਗੇ ਦੁਨੀਆ ਨੂੰ ਉਦੋਂ ਬੜੀ ਆਸ ਬੱਜੀ ਸੀ ਵੀ ਸ਼ਾਇਦ ਕਦੇ ਕੁਝ ਇਨਸਾਫ ਹੋਊਗਾ ਹਾਂਜੀ ਮੁੜ ਕੇ ਅਮ ਅਸ ਉਹ ਜਿਹੜੇ ਪ੍ਰਕਾਸ਼ ਸਿੰਘ ਬਾਦਲ ਤੇ ਕ腐ਪਸ਼ਨ ਦਾ ਪਰਚਾ ਫਿਰ ਜਹਦਰ ਤੋਤਾ ਸਿੰਘ ਤੇ ਕ腐ਪਸ਼ਨ ਦਾ ਪਰਚਾ ਕਈ ਕੁਛ ਹੋਇਆ ਕਿੰਨੇ ਕਿੰਨਿਆਂ ਕਿ ਮੈਨੂੰ ਦੱਸੋ ਜੀ ਕਿੱਥੇ ਈਵਨ ਡੀਆਈਜੀ ਰੈਂਕ ਦੇ ਬੰਦੇ ਜਾ ਕੇ ਕੋਰਟਾਂ ਦੇ ਵਿੱਚ ਮੁਕਰ ਗਏ ਗਵਾਹਾਂ ਤੋਂ ਗਵਾਹਾਂ ਤੋਂ ਮੁਕਰ ਕੇ ਤੋ ਕੁਝ ਵੀ ਨਹੀਂ ਹੋਇਆ ਤੇ ਕੀ ਹੈ ਸਾਰਾ ਡਰਾਮਾ ਨਹੀਂ ਹੈ ਤੇ ਹੋਰ ਕੀ ਹੈ ਚਲ ਹੁਣ ਇਹ ਦੱਸੋ ਵੀ ਹੁਣ ਤਾਂ ਸ਼ਰਿਆਮ ਕੈਮਰੇ ਦੇ ਵਿੱਚ ਲੋ ਉਦੋਂ ਮੀਡੀਆ ਇੰਨਾ ਜਾਗਰੂਕ ਨਹੀਂ ਸੀਗਾ ਹੁਣ ਤਾਂ ਮੀਡੀਆ ਵੀ ਸਾਰਾ ਕੁਝ ਆ ਗਿਆ ਹੁਣ ਸਜ਼ਾ ਹੋਏਗੀ ਤੁਹਾਨੂੰ ਕੀ ਲੱਗਦਾ ਮੀਡੀਆ ਕੋਉ ਨਹੀਂਗਾ ਜੇ ਕੱਲ ਨੂੰ ਇਹਨਾਂ ਨੇ ਕਰਨਾ ਹੋਇਆ ਦੇਖੋ ਜੀ ਇਹ ਤਾਂ ਕੰਮ ਹੈ ਤਾਂ ਅੱਗੇ ਵੀ ਕਾਮ ਆ ਕੇ ਟੰਗਿਆ ਇਹ ਤੇ ਪੋਲੀਟੀਕਲ ਪਿੱਛੇ ਅਜੰਡਾ ਕੀ ਹੈ ਅਜੰਡਾ ਇਹ ਹੈ ਜੀ ਵਿਸਤ 2027 ਆ ਰਹੀ ਹੈ ਠੀਕ ਹੈ ਇਹ ਇਹਨਾਂ ਨੂੰ ਕ腐ਸ਼ਨ ਤੋਂ ਵਰੀ ਨਹੀਂ ਕੀਤਾ ਜਾ ਸਕਦਾ ਵੀ ਇਹਨਾਂ ਨਾਲ ਕੋਈ ਧੱਕਾ ਹੋਇਆ ਇਹਨਾਂ ਨਾਲ ਜੋ ਹੋਇਆ ਸਹੀ ਹੋਇਆ ਪਰ ਉਸ ਸਹੀ ਦੇ ਨਾਲ ਕਈਆਂ ਨੂੰ ਕਹਿੰਦੇ ਨੇ ਵੀ ਇਹ ਸਬਕ ਸਖਾਨ ਦੀ ਵੀ ਕਨੀਤੀ ਹੈ ਧੀਏ ਗੱਲ ਸੁਣਾ ਨੂੰਹੇ ਕੰਨ ਕਰ ਉਹ ਵਾਲਾ ਸਿਸਟਮ ਹੈ ਕਿ ਜਿਹੜੇ ਦੂਸਰੇ ਨੇ ਜਿਹੜੇ ਦੇਖੋ ਕ੍ਰਾਪਟ ਹੈ ਕਰਪਸ਼ਨ ਲੀਡਰਾਂ ਦੇ ਵਿੱਚ ਵੀ ਹੈ ਤੁਸੀਂ ਕਹਿੰਦੇ ਹੋ ਜੇ 92 93 ਐਮ ਐਲ ਏ ਸਾਕਰਦੇ ਆ ਵਿੱਚੋਂ 2 4 ਹੱਦ ਕਿਤੇ 5 ਕੋਈ ਕਮਾਲੀ ਸਗਾਤੀ ਨਹੀਂ ਲੱਦੀ ਵੀ 92 ਦੇ ਤਰਵੰਨ ਨੂੰ ਅਜੇਹੀ ਕਿਹੜੀ ਬੂਟੀ ਸੰਘਾਈ ਗਈ ਹੈ ਵੀ ਕੋਈ ਨਹੀਂ ਬੋਲਦਾ ਕਰਪਸ਼ਨ ਦੀ ਬੂਟੀ ਜੀ ਮੈਂ ਤੁਹਾਨੂੰ ਕਿਹਾ 2 4 5 ਵਿੱਚੋਂ ਆਨੈਸਟ ਹੋਣੇ ਆ ਬਾਕੀ ਸਾਰੇ ਆਪੋ ਆਪਣੇ ਥਾਂ ਲੱਗੇ ਨੇ ਵੀ ਹਾਂ ਪਤਾ ਹੈ ਵੀ ਮੌਕਾ ਹੀ ਮਿਲ ਗਿਆ ਸੋ ਉਹਨਾਂ ਨੂੰ ਡਰਾਉਣ ਵਾਸਤੇ ਇੱਕ ਉਹ ਪਹਿਲਾਂ ਹੀ ਡਰੇ ਪਏ ਨੇ ਉਹ ਆਲਰੇਡੀ ਕਰਪਟ ਨੇ ਅੱਛਾ ਇੱਥੇ ਦੱਸੋ ਵੀ ਭਗਵਾਨਤਮਨ सीएमਸ ਸਾਹਬ ਨੇ ਇਹ ਕੱਲ ਆਣ ਕੀਤਾ ਸੀ ਵੀ ਵੀਡੀਓ ਲਿਆਓ ਜੀ ਮੇਰੇ ਸਾਹਮਣੇ ਬਸ ਕੈਮਰਾ ਲਾਓ ਵੀਡੀਓ ਬਣਾਓ ਜੋ ਤੁਹਾਨੂੰ ਕਰਪਸ਼ਨ ਦੀ ਹੈ ਆਹ ਕਰਪਸ਼ਨ ਸਾਰਿਆਂ ਦੇ ਸਾਹਮਣੇ ਹੁਣ ਤੱਕ ਕਾਰਵਾਈ ਕੀ ਹੋਈ ਹੈ ਤੁਸੀਂ ਮੈਂ ਤੁਹਾਨੂੰ ਆਪਣੀ ਸੋਸ਼ਲ ਮੀਡੀਆ ਤੇ ਕੱਲ ਪਰਸੋਂ ਉਹਨਾਂ ਦੀ ਸਟੇਟਮੈਂਟ YouTube ਤੋਂ ਲੱਭ ਕੇ ਸ਼ੇਅਰ ਕੀਤੀ ਸੀ ਜਦੋਂ ਉਹਨਾਂ ਨੇ ਇੱਕ ਵੀਡੀਓ ਬਣਾਈ ਸੀ ਜਿੱਦੇ ਚ ਆਪਣਾ ਨੰਬਰ ਇਸ਼ੂ ਕਰ ਰਹੇ ਸੀ ਵੀ ਇਸ ਨੰਬਰ ਤੇ ਕਾਲ ਕਰੋ ਕਾਰਵਾਈ ਹੋਊਗੀ ਹੋਊਗੀ ਕਿੱਥੇ ਹੈ ਕਾਰਵਾਈ ਠੀਕ ਹੈ ਜੀ ਉਹਨਾਂ ਨੇ ਅਜੇ ਤੱਕ ਸਟੇਟਮੈਂਟ ਨਹੀਂ ਦਿੱਤੀ ਕਿੰਨੇ ਘੰਟੇ ਹੋ ਗਏ ਸਰਕਾਰ ਸਰਕਾਰ ਸੀਐਮ ਸਾਹਿਬ ਜਿਹੜੇ ਆਂਦੇ ਕਟੜ ਇਮਾਨਦਾਰ ਸਰਕਾਰ ਇਮਾਨਦਾਰ ਵੀ ਨਹੀਂ ਕਹਿੰਦੇ ਕਟੜ ਇਮਾਨਦਾਰ ਕਹਿੰਦੇ ਆ ਤੇ ਕਟੜ ਇਮਾਨਦਾਰ ਸਰਕਾਰ ਨੇ ਅਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਜੀ ਕਿੱਥੇ ਸਟੇਟਮੈਂਟ ਉਹਨਾਂ ਦੀ ਪਰ ਜੇ ਅਸੀਂ ਦੇਖੀਏ ਵੀ ਜਿਹੜਾ ਵਿਜੀਲੈਂਸ ਵਿਭਾਗ ਹੈ ਪੰਜਾਬ ਸਰਕਾਰ ਉਹ ਫੇਲ ਹੋਇਆ ਇਸ ਸਿਸਟਮ ਦੇ ਵਿੱਚ ਉਹ ਕੁਝ ਨਹੀਂ ਕਰ ਸਕਿਆ ਜਾਉਦੇ ਸਾ ਪਾਕੇ ਦੇ ਦੇ ਸਾਮ ਚੋਂ ਉਹਦੇ ਨੱਕ ਦੇ ਉਹਦੇ ਥੱਲੇ ਹੋ ਰਿਆ ਸਾਰਾ ਕੁਝ ਮੈਂ ਤੁਹਾਨੂੰ ਦੱਸਿਆ ਪੀਪੀਐਸਸੀ ਦਾ ਰਵੀ ਸਿੰਘ ਚ ਜਦੋਂ ਫੜਿਆ ਸੀ ਚੀਰਮੈਨ ਬਿਜਲੀਅੰਸ ਨਹੀਂ ਫੜਿਆ ਸੀ ਕਾ ਫੜ ਕੇ ਵੀ ਤੇ ਕਰਨਾ ਕਰਨਾ ਤੇ ਉਹੀ ਹੈ ਜੋ ਪੋਲੀਟੀਸ਼ੀਨ ਚਾਹੁੰਦੇ ਆ ਜੀ ਮਤਲਬ ਕਾਨੂੰਨ ਦਾ ਤੇ ਰਾਜ ਹੈ ਨਹੀਂ ਉੱਥੇ ਕੋਈ ਰਾਜ ਤਾਂ ਉੱਥੇ ਪੋਲੀਟੀਸ਼ੀਨ ਦਾ ਹੈ ਜਿਹੜਾ ਪੋਲੀਟੀਸ਼ੀਨ ਸਰਕਾਰ ਚਲਾ ਰਿਹਾ ਜੋ ਚਾਹੁੰਦਾ ਉਹ ਅਸੀਂ ਕਰਨ ਨੂੰ ਤਿਆਰ ਤੁਸੀਂ ਆ ਦੋ ਦਿਨ ਪਹਿਲਾਂ ਇੱਕ ਰਾਜ ਸਭਾ ਦੀ ਸ਼ੀਟ ਨੂੰ ਲੈ ਕੇ ਦੋ ਮਤਲਬ ਕਹਿ ਲੋ ਕਿ ਇਹ ਕਿਸ ਕਿਸਟੇਟ ਦੀ ਪੁਲਿਸ ਤੇ ਇੱਕ ਜਿਹੜੀ ਯੂਨੀਅਨ ਟੈਰੀਟਰੀ ਦੀ ਪੁਲਿਸ ਆ ਉਹ ਆਮ ਸਾਹਮਣੀ ਹੋ ਗਿਆ ਸੀ ਮਤਲਬ ਉਹ ਕਾਨੂੰਨ ਦਾ ਪਾਲਣ ਕੋਈ ਨਹੀਂ ਕਰ ਰਿਆ ਸੀਗਾ ਆਪੋ ਆਪਣੇ ਆਕਾਮਾਂ ਦਾ ਮਤਲਬ ਪਾਲਣ ਦਾ ਪਾਲਣ ਕਰਦਾ ਹੋਸੀ ਹਾਂ ਬਿਲਕੁਲ ਆਪੋ ਆਪਣੇ ਆਕਾਮਾਂ ਸੋ ਉੱਥੇ ਕਾਨੂੰਨ ਦਾ ਰਾਜ ਨਹੀਂ ਉੱਥੇ ਕੁਰਸੀ ਦਾ ਰਾਜ ਆ ਜਿਹੜਾ ਕੁਰਸੀ ਤੇ ਬੈਠਾ ਉਹਦਾ ਰਾਜ ਆ ਸੋ ਜੋ ਕੁਰਸੀ ਵਾਲੇ ਚਾਹਣਗੇ ਉਹੀ ਹੋਊਗਾ ਜੇ ਮਤਲਬ ਜੇ ਮਤਲਬ ਉਹਦੇ ਵਿੱਚ ਜਿੰਨਾ ਕੋ ਲੋਕਾਂ ਦੇ ਸਾਹਮਣੇ ਜਿੰਨਾ ਕੁ ਆਉਣਾ ਸੀਗਾ ਉਹ ਉਹ ਇੱਕ ਚੀਜ਼ ਆ ਚੁੱਕੀ ਆ ਇਹਦੇ ਹੁਣ ਪਰਦੇ ਦੇ ਪਿੱਛੇ ਕੀ ਕੀ ਹੋਣਾ ਉਹਦੇ ਵਿੱਚ ਕੋਈ ਵੀ ਨਹੀਂ ਅਦਾ ਕਿਹਾਸ ਰਹੀਆਂ ਕਰਦਾ ਜਿੰਨਾ ਕੁਸ਼ ਦਿਖਾਇਆ ਗਿਆ ਵੀ ਇੰਨਾ ਕੋ ਬਰਾਮਦ ਹੋ ਗਿਆ ਹੁਣ ਜਿਹੜਾ ਇਹਨਾਂ ਦੇ ਵਿੱਚ ਲੋਕੀ ਸੋਸ਼ਲ ਮੀਡੀਆ ਤੇ ਕਹਿ ਰਿਹਾ ਵੀ ਇਹਨਾਂ ਦੀ ਪ੍ਰਾਪਰਟੀ ਦਾ ਦੇਸ਼ਾਂ ਵਿਦੇਸ਼ਾਂ ਜੀ ਬਹੁਤ ਇਮਾਨਦਾਰੀ ਨਾਲ ਕੱਢਣ ਜੀ ਜੇ ਇਮਾਨਦਾਰੀ ਨਾਲ ਕੱਢਣ ਤੇ ਤਾਂ ਕੁਝ ਵੀ ਨਹੀਂਗਾ ਔਰ ਅਗਲੀ ਗੱਲ ਆ ਰਹੀ ਆ ਮੈਂ ਸਰਦਾਰ ਮਾਲਵਿੰਦਰ ਸਿੰਘ ਮਾਲੀ ਆਪਣੇ ਬੜੇ ਸਤਿਕਾਰਯੋਗ ਉਹ ਵੀ ਕਾਫੀ ਬੋਲਦੇ ਆ ਸਿਸਟਮ ਦੇ ਐਕਟਿਵਿਸਟ ਨੇ ਉਹਨਾਂ ਦੀ ਮੇਲ ਪੋਸਟ ਪੜ੍ਹੀ ਹੈ ਉਹਨਾਂ ਨੇ ਕੁਝ ਸ਼ੇਅਰ ਕੀਤੀ ਸੀ ਕਿ ਬਈ ਇਹ ਦੇ ਵਿੱਚ ਜਿਹੜੇ ਇਹਨਾਂ ਦੀ ਡੀ.ਏ.ਸਾਉ ਦੀ ਜਿਹੜੀ ਕੁੜਮਾਚਾਰੀ ਆ ਉਹ ਮੈਲਬਰਨ ਸ਼ਹਿਰ ਆ ਉਹ ਕਿ ਆਸਟ੍ਰੇਲੀਆ ਦਾ ਉੱਥੇ ਆ ਤੇ ਉੱਥੇ ਜਿਹੜੇ ਸਾਡੇ ਸੀ.ਐਮ. ਸਾਹਿਬ ਨੇ ਉਹਨਾਂ ਦੇ ਜਿਹੜੇ ਨਜ਼ਦੀਕੀ ਰਿਸ਼ਤੇਦਾਰ ਜਿਹੜੇ ਜਾਣਦੇ ਆ ਉੱਥੇ ਪਰਿਵਾਰਕ ਮੈਂਬਰ ਜਾਂਦੇ ਆ ਤੇ ਉਹਨਾਂ ਕੋਲ ਰਹਿੰਦੇ ਹਾਂਜੀ ਭੁੱਲਰ ਸਾਹਿਬ ਦੇ ਕੁੜਮਾ ਕੋਲ ਰਹਿੰਦੇ ਆ ਜਾ ਕੇ ਤੇ ਉੱਥੇ ਉਹਨਾਂ ਨੇ ਕੋਈ ਉੱਥੇ ਕੋਈ ਖਰੀਦਿਆ ਗਿਆ ਵੇਅਰ ਹਾਊਸ ਜਿਹਦੇ ਵਿੱਚ ਜਿਹੜਾ ਉਹ ਇਹਨਾਂ ਦੇ ਇਨਵੈਸਟਮੈਂਟ ਉਹ ਸਤਾ ਜੀ ਹੁਣ ਇਨਵੈਸਟਮੈਂਟ ਹਾਂਜੀ ਸੰਧੂ ਸਾਹਿਬ ਦੇ ਨਾਮ ਤੇ ਸੀਐਮ ਸਾਹਿਬ ਦਿਆਂ ਦੇ ਤੇ ਕੋਈ ਉੱਥੇ ਹੋਈ ਆ ਇਹਦੇ ਬਾਰੇ ਤਾਂ ਹੁਣ ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੋ ਸਕਦਾ ਨਾ ਦੇਖੋ ਸਰਕਾਰ ਨੇ ਤਾਂ ਕੁਝ ਕਰਨਾ ਨਹੀਂ ਹੁਣ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ ਇੱਕ ਪੁਲਿਸ ਤੇ ਡਿਪਾਰਟਮੈਂਟ ਤੇ ਇੱਕ ਦੋਸ਼ ਲਾਇਆ ਸੀ ਗੱਡੀਆਂ ਖਰੀਦਣ ਦਾ ਕਿੱਥੇ ਇਨਕੁਆਰੀ ਕਿੱਥੇ ਵਿਜੀਲੈਂਸ ਵਿਭਾਗ ਕੋਈ ਨਹੀਂ ਕਰੂਗਾ ਔਰ ਸ਼ਰੇਆਮ ਦੋਸ਼ ਲੱਗ ਰਹੇ ਔਰ ਦੋਸ਼ਾਂ ਦੇ ਵਿੱਚ ਜਾਨ ਆ ਉਹਨਾਂ ਦੇ ਵਿੱਚ ਕੋਈ ਹੈ ਕਿਤੇ ਇਨਕੁਆਰੀ ਜਿਹੜਾ ਸਰਕਾਰ ਦੇ ਖਿਲਾਫ ਬੁੱਲੂ ਉਹਦੀਆਂ ਰਗਾਂ ਫੜ ਲਈਆਂ ਜਾਣਗੀਆਂ ਈਵਨ ਪੱਤਰਕਾਰਾਂ ਨੂੰ ਫੜ ਲਿਆ ਜਾਂਦਾ ਜਿਹੜਾ ਬੋਲਦਾ ਉਹਨੂੰ ਫੜ ਲਿਆ ਜਾਂਦਾ ਚਲੋ ਉਹ ਤਾਂ ਹੁਣ ਸਾਲ ਤੱਕ ਖੰਡ ਹੋਰ ਰਹਿ ਗਿਆ ਉਸ ਤੋਂ ਬਾਅਦ ਸਾਰਾ ਕੁਝ ਜਾਂਦਾ ਲੱਗਣਾ ਹੈ ਤੇ ਪਰ ਇਹ ਆ ਵੀ ਚਲੋ ਮੇਰਾ ਇਨਾਂ ਕੇ ਹੈਗਾ ਇਹ ਵੀ ਚਲੋ ਸਾਰਿਆਂ ਨੂੰ ਜਿੱਦਾਂ ਸਤਾਸ਼ ਕੁয়াল ਸਿੰਘ ਖੜਾ ਬੋਲਣ ਦੇ ਹੋਰ ਐਮਐਲਏ ਨੂੰ ਬੋਲਣਾ ਚਾਹੀਦਾ ਆਪਣੀ ਹੋਂਦ ਵਿਖਾਉਣੀ ਚਾਹੀਦੀ ਹੈ ਅੱਛਾ ਇਹ ਦੱਸੋ ਚਲੋ ਮਾਨਯਾ ਲੀਡਰ ਆਫ oppositon ਜਿਹੜੇ ਪੰਜਾਬ ਦੇ ਵਿੱਚ ਨੇ oppositon ਵਾਲਾ ਕੋਈ ਬੋਲੇ ਕੋਈ ਵੀ ਮੈਟਰ ਨਾਲ ਕੋਈ ਇੱਕ ਵੀ ਨਾ ਦੇਖੋ ਸਰਕਾਰ ਦੇ ਵਿੱਚੋਂ ਕੋਈ ਪੱਖ ਆਇਆ ਜੀ ਨਾ ਵਿਰੋਧੀ ਪਾਰ ਆਪੋਜੀਸ਼ਨ ਦਾ ਆਇਆ ਜੀ ਨਾ ਜਿਹੜਾ ਹੈਗੇ ਆ ਵੱਡੀ ਧਿਰ ਰਹੀ ਆ ਰਾਜ ਕਰਦੀ ਅਕਾਲੀ ਦਲ ਉਹਦੇ ਵੱਲੋਂ ਕੋਈ ਆਇਆ ਜੀ ਕਿਸੇ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ ਸਾਰੇ ਚੁੱਪ ਸਾਰੇ ਚੁੱਪ ਨੇ ਹਾਂ ਕਿਹੜੀ ਕਲੋਂ ਚੁੱਪ ਨੇ ਉਹ ਹੁਣ ਉਹ ਜਾਣਦੇ ਸੁਣਮੁਣ ਹਾਂਜੀ ਪਰ ਇਹ ਮੈਟਰਸ ਮਤਲਬ ਬੜਾ ਸੀਰੀਅਸ ਆ ਵੇਖੋ ਜੀ ਦੇ ਪਿੱਛੇ ਤੁਸੀਂ ਮੰਨਦੇ ਥੋੜਾ ਬੜਾ ਡਰ ਵੀ ਹੈਗਾ ਕਿੰਨਾ ਦੇ ਉਹ ਜਿਹੜੇ ਆਮ ਬੰਦੇ ਤਾਂ ਚਲੋ ਮੰਨਿਆ ਨਹੀਂ ਬੋਲਦਾ ਵੀ ਪੁਲਿਸ ਦਾ ਡਰ ਤਾਂ ਹੁੰਦਾ ਪੋਲਿਟਿਸ਼ੀਨ ਨੂੰ ਪਤਾ ਹੀ ਆ ਉਹਨਾਂ ਨੂੰ ਡਰੀ ਆ ਉਹਨਾਂ ਨੂੰ ਇਹੀ ਆ ਵੀ ਜੇ ਕੱਲ ਨੂੰ ਮਤਲਬ ਅਸੀਂ ਜ਼ਿਆਦਾ ਬੋਲੇ ਤੇ ਸਾਡੇ ਖਿਲਾਫ ਕੁਝ ਬੋਲ ਦੂਗਾ ਕੀ ਤੱਕ ਕਿਹੜੇ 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 ਨੇ ਕਿਹੜਾ ਕਿਹੜਾ ਕੰਮ ਉਹਨਾਂ ਨਾਲ ਕੇ ਕੀਤਾ ਹੁਣ ਤੁਸੀਂ ਥੋੜੇ ਦਿਨ ਪਹਿਲਾਂ ਹੀ ਉਹ ਸਟੇਟਮੈਂਟ ਆਪਣੇ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਹਿੰਦੁਸਤਾਨ ਬਣਾਉਣ ਤੇ ਆ ਗਈ ਕੀ ਕਹਲ ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਇਹ ਕਰਪਸ਼ਨ ਹੋਣ ਡਈਏ ਤਾਂ ਆਪਾਂ ਪੰਜਾਬ ਨੂੰ ਕਰਪਸ਼ਨ ਫ੍ਰੀ ਬਣਾ ਲਈਏ ਉਹ ਤੁਸੀਂ ਇਸ ਮੁੱਦੇ ਦੇ ਉੱਤੇ ਤਾਂ ਹਿੰਦੁਸਤਾਨ ਖਾਲਸਤਾਨ ਦੇ ਮੁੱਦੇ ਤੇ ਉਹਨਾਂ ਨੂੰ ਬਹੁਤ ਬੁੱਲਣਾ ਆ ਗਿਆ ਕੀ ਗੱਲ ਆ ਮੁੱਦੇ ਤੇ ਕੀ ਗੱਲ ਘੁੰਗਣੀਆਂ ਪੈ ਗਈਆਂ ਸੀ ਮੂੰਹ ਦੇ ਵਿੱਚ ਜਾਂ ਸ਼ਰਮ ਆਉਂਦੀ ਆ ਵੀ ਹਾਂ ਕੋਈ ਮੇਰਾ ਵੀ ਕੱਢ ਕੇ ਨਾ ਕੋਈ ਮੇਰਾ ਵੀ ਕੋਈ ਕਿੱਚਾ ਜਿੱਠਾ ਨਾਲ ਸਾਹਮਣੇ ਆ ਜੀ ਬੋਲਣਾ ਤੇ ਇੱਥੇ ਵੀ ਚਾਹੀਦਾ ਅੰਤ ਦੇ ਵਿੱਚ ਕੋਈ ਖਾਸ ਗੱਲ ਜਿਹੜੀ ਤੁਸੀਂ ਕਹਿਣੀ ਚਾਹੋ ਖਾਸ ਗੱਲ ਇਹ ਹੀ ਰਹਿ ਗਈ ਹੈ ਮੈਂ ਸਾਰੇ ਮਤਲਬ ਚਲੋ ਇੱਕ ਪੁਲਿਸ ਡਿਪਾਰਟਮੈਂਟ ਆ ਇਹ ਤਾਂ ਚਲੋ ਇੱਕ ਕ腐ਸ਼ਨ ਦਾ ਇੱਕ ਥੋੜਾ ਜਿਹਾ ਪਾਰਟ ਸਾਹਮਣੇ ਆ ਗਿਆ ਮੇਰਾ ਸਿਰਫ ਇਨਾ ਆ ਕਿ ਮਤਲਬ ਹਰ ਇੱਕ ਬੰਦੇ ਨੂੰ ਜਿਹੜਾ ਹੈ ਆਪਣੇ ਧਾਇਰੇ ਚ ਰਹਿ ਕੇ ਨੌਕਰੀ ਕਰਨੀ ਚਾਹੀਦੀ ਹੈ ਕਾਨੂੰਨ ਜੋ ਇਜਾਜ਼ਤ ਦਿੰਦਾ ਕਾਨੂੰਨ ਦਾ ਰਾਜ ਜਿਹੜਾ ਉਹ ਲਾਗੂ ਕਰਨਾ ਚਾਹੀਦਾ ਜੋ ਕਨਸਟੀਟਿਊਸ਼ਨ ਕਹਿੰਦਾ ਉਹਨੂੰ ਜਵਾਬਦੇਹ ਹੋਣਾ ਚਾਹੀਦਾ ਜਿਹੜੇ ਮਤਲਬ ਅਨਸਰੇਬਲ ਅਸੀਂ ਆ ਅਸੀਂ ਸੰਵਿਧਾਨ ਨੂੰ ਅਨਸਰੇਬਲ ਹੋਣੇ ਚਾਹੀਦੇ ਅਸੀਂ ਕਾਨੂੰਨ ਨੂੰ ਅਨਸਰੇਬਲ ਹੋਣੇ ਚਾਹੀਦੇ ਅਸੀਂ ਕੁਰਸੀ ਨੂੰ ਅਨਸਰੇਬਲ ਨਹੀਂ ਹੋਣੇ ਚਾਹੀਦੇ ਜਿਹੜੇ ਪੁਲਿਸ ਅਫਸਰ ਵੀ ਆਪਣੇ ਆਪ ਨੂੰ ਕੁਰਸੀ ਦੇ ਅਨਸਰੇਬਲ ਬਣਾ ਕੇ ਚੱਲ ਕੇ ਤੇ ਗਲਤ ਕੰਮ ਕਰ ਰਹੇ ਆ ਕਿਸੇ ਨਾ ਕਿਸੇ ਲੈਵਲ ਦੇ ਵਿੱਚ ਵੀ ਫਸਿਆ ਜਾ ਸਕਦਾ ਉਹਨਾਂ ਅੱਧੀ ਡੇਟ ਚਲੋ ਨਹੀਂ ਕਰਨਾ ਚਾਹੀਦਾ ਕਈ ਕਮੈਂਟ ਨਹੀਂ ਕਰਨੇ ਚਾਹੀਦੇ ਅੱਜ ਇੱਕ ਹੋਰ ਤੁਹਾਨੂੰ ਪਤਾ ਹੋਣਾ ਇੱਕ ਸਾਡੇ ਪੁਰਾਣੇ ਡੀਜੀਪੀ ਸਾਹਿਬ ਰਿਟਾਇਰ ਨੇ ਉਹਨਾਂ ਦੇ ਬਾਰੇ ਵੀ ਕੋਈ ਮਤਲਬ ਇੱਕ ਵੀਡੀਓ ਵੀ ਚੱਲ ਰਹੀ ਆ ਉਹਨਾਂ ਦੇ ਬੇਟੇ ਨੇ ਸ਼ਾਇਦ ਕੋਈ ਸਟੈਪ ਲਿਆ ਤੇ ਉਹਨਾਂ ਤੇ ਦੋਸ਼ ਲੱਗ ਰਿਹਾ ਵੀ 25 ਬੰਦੇ ਉਹਨਾਂ ਨੇ ਇਕੱਠੇ ਫਿਰੋਜ਼ਪੁਰ ਦੇ ਵਿੱਚ ਮਾਰੇ ਸੀਗੇ ਜਿਹੜਾ ਇਹ ਤਾਂ ਹੈ ਵੀ ਜੇ ਜਿਆਦਾ ਕਰੋਗੇ ਉਹ ਮਤਲਬ ਮੈਂ ਮੇਰਾ ਸਿਰਫ ਇਹ ਨਹੀਂ ਚਾਹੇ ਕਰਪਸ਼ਨ ਆ ਚਾਰਨ ਸਿੰਘ ਪੁਲਿਸ ਦੀ ਕਿੱਡੀ ਵੱਡੀ ਪੋਸਟ ਕਿੱਡਾ ਵੱਡਾ ਸਟੇਟਸ ਹੈਗਾ ਤੇ ਕਿੱਥੇ ਆ ਕੇ ਚਾਹੇ ਕਰਪਸ਼ਨ ਆ ਜੀ ਚਾਹੇ ਹਿਊਮਨ ਰਾਈਟਸ ਨੇ ਸਾਨੂੰ ਮੇਰੀ ਸਿਰਫ ਸਾਰੇ ਆਪਣੇ ਮਤਲਬ ਪੁਲਿਸ ਵਾਲੇ ਵੀਰਾਂ ਨੂੰ ਘਟੋ ਘਟੇ ਨਹੀਂ ਬੇਨਤੀ ਆ ਵੀ ਆਪਣੇ ਦਾਇਰੇ ਚ ਰਹਿ ਕੇ ਕੰਮ ਕਰੋ ਵੀ ਗਲਤ ਕੰਮ ਮਤੋਂ ਬਚੋ ਬੁਰੇ ਕੰਮ ਦਾ ਬੁਰਾਂਤੀ ਜਾ ਸੋ ਅੱਜ ਨਹੀਂ ਉਹ ਇਨਸਾਫ ਦੀ ਤਕੜੀ ਉਹਦੀ ਮਤਲਬ ਉੱਤੇ ਜਿਹੜੀ ਆ ਉਹ ਰੱਖੀ ਬੈਠਾ ਉਹਨੇ ਕਰਨਾ ਹੀ ਕਰਨਾ ਇਨਸਾਫ ਸੋ ਬਚ ਕੇ ਰੋ ਤੇ ਕਾਨੂੰਨ ਦੇ ਮੁਤਾਬਕ ਜੋ ਤੁਹਾਨੂੰ ਕਾਨੂੰਨ ਅਧਿਕਾਰ ਦਿੰਦਾ ਉਹ ਦੇ ਮੁਤਾਬਕ ਕਾਰਵਾਈ ਕਰੋ ਤੁਸੀਂ ਦੇਖ ਰਹੇ ਸੀ ਇਹ ਜਿਹੜੀ ਅੱਜ ਦੀ ਸਪੈਸ਼ਲ ਜਾਣਕਾਰੀ ਸੀ ਇਸ ਕੇਸ ਦੀ ਬਾਬਤ ਪੁਲਸ ਵਾਲੇ ਬੀਰ ਅਫਸਰ ਕੋਲੋਂ ਹੀ ਅਸੀਂ ਇਹ ਜਾਣਕਾਰੀ ਇਕੱਤਰ ਕੀਤੀ ਹੈ ਦੇਖਦੇ ਰਹੋ ਪੰਜਾਬੀ ਲੋਕ ਚੈਨਲ ਵਾਈਕ ਜੀ ਕਾ ਖ਼ਬਰ ਵਾਈਫਾ ਤੇ